ਹੋ ਆਓ ਗੜ੍ਹੀ ਚਮਕੌਰ ਲੈ ਚੱਲਾਂ, ਜਿੱਥੇ ਜੰਗ ਹੁਣ ਜਾਰੀ ਐ। 1.25 ਲੱਖ ਸੇ ਏਕ ਲੜਾਊਂ, ਗੱਲ ਕਰਤੀ ਸੱਚ ਨਿਆਰੀ ਐ। ਪੰਜ ਪੰਜ ਪਿਆਰੇ ਸਿੰਘ ਗੁਰੂ ਦੇ ਜਾਂਦੇ ਵਾਰੋ ਵਾਰੀ ਐ। ਸ਼ੂਕਦੇ ਜਾਣ ਉਡਾਣਾਂ ਭਰਦੇ, ਜਿਉਂ ਚੀਨੇ ਲਾਉਂਦੇ ਉਡਾਰੀ ਐ। ਟਿੱਡੀ ਦਲ ਹੈ ਚੜ੍ਹ ਕੇ ਆਇਆ, ਬਹੁਤ ਬੜਾ ਹੀ ਭਾਰੀ ਐ। ਰਲ ਕੇ ਨਾਲ ਪਹਾੜੀਆਂ ਮੁਗਲਾਂ ਤਾਕਤ ਲਾਤੀ ਸਾਰੀ ਐ। ਹੋ ਲੱਖਾਂ ਦੀ ਸੀ ਫੌਜ ਸਮੁੰਦਰ ਵਿੱਚ ਲਾਉਂਦੇ ਯੋਧੇ ਤਾਰੀ ਐ। ਖੂਨ ਖੌਲਦਾ ਸਰਦੀ ਦੇ ਵਿੱਚ ਭਾਵੇਂ ਠੰਡ ਵੀ ਭਾਰੀ ਐ। ਖੰਡੇ ਖੜਕਣ ਤੇਗਾਂ ਲਿਸ਼ਕਣ ਚੱਲੇ ਤੀਰ ਕਟਾਰੀ ਐ। ਉੱਪਰੋਂ ਛੱਡੇ ਤੀਰ ਗੋਬਿੰਦ ਦੇ ਕਰਦੇ ਕਈ ਨੂੰ ਆਰੀ ਐ। ਹੱਥੀਂ ਪੁੱਤ ਨੇ ਜੰਗ ਨੂੰ ਤੋਰੇ, ਤੇਰੀ ਲੀਲਾ ਨਿਆਰੀ ਐ। ਘੋੜੀ ਚੜ੍ਹਨ ਦੀ ਉਮਰ ਜਿਨ੍ਹਾਂ ਦੀ, ਵਿਆਹੀ ਮੌਤ ਪਿਆਰੀ ਐ। ਲਿਖ ਨਹੀਂ ਸਕਦੀ ਕਲਮ ਕਿਸੇ ਦੀ ਸਿਫਤ ਉਸ ਦੀ ਸਾਰੀ ਐ। ਭੈਣੀ ਬਾਘੇ ਵਾਲਾ ਵੱਡਾ ਬਣਿਆ ਫਿਰੇ ਲਖਾਰੀ ਐ। ਬਣਿਆ ਫਿਰੇ ਲਖਾਰੀ ਐ।